ਕਰੋਨਾ ਦੇ ਸਮੇਂ ਦੇ ਵਿੱਚ ਬਹੁਤ ਵੱਡੇ ਵੱਡੇ ਨੁਕਸਾਨ ਹੋਏ ਐ, ਵੱਡੇ ਵੱਡੇ ਬਿਜ਼ਨਸ ਠੱਪ ਹੋਏ ਐ, ਪਰ ਇਸ ਸਮੇਂ ਨੇ ਬਿਜ਼ਨਸਮੈਨ ਲੋਕਾਂ ਨੂੰ ਇੱਕ ਗੱਲ ਦੱਸ ਦਿੱਤੀ ਹੈ ਕਿ ਦੁਨੀਆ ਦੇ ਵਿੱਚ ਜਿਹੜੀ ਮਰਜ਼ੀ ਆਫਤ ਆ ਜਾਏ, ਰੋਟੀ ਪਾਣੀ ਵਾਲਾ ਬਿਜ਼ਨਸ ਕਦੇ ਵੀ ਬੰਦ ਨਹੀਂ ਹੁੰਦਾ। ਉਸ ਵੇਲੇ ਤੋਂ ਲੈ ਕੇ ਦੁਨੀਆ ਦੇ ਵੱਡੇ ਵੱਡੇ ਕਾਰਪੋਰੇਟਸ ਦੀ ਨਜ਼ਰ ਨਾ ਵਿਸ਼ਵ ਦੀਆਂ ਸਭ ਤੋਂ ਉਪਜਾਊ ਜ਼ਮੀਨਾਂ ਦੇ ਉੱਤੇ ਹੈ ਤੇ ਪੂਰੀ ਦੁਨੀਆ ਦੀ ਸਭ ਤੋਂ ਵੱਧ ਉਪਜਾਊ ਜ਼ਮੀਨ ਜਾਂ ਪੰਜਾਬ ਦੇ ਵਿੱਚ ਹੈ ਜਾਂ ਫਿਰ ਅਰਜਨਟੀਨਾ ਦਾ ਇੱਕ ਸ਼ਹਿਰ ਹੈ, ਉਹਦੇ ਵਿੱਚ ਹੈ। ਅਰਜਨਟੀਨੇ ਵਾਲਿਆਂ ਦਾ ਤੇ ਪਤਾ ਨਹੀਂ, ਪਰ ਸਾਡੇ ਵਾਲਿਆਂ ਨੇ ਕਾਰਪੋਰੇਟਾਂ ਦੇ ਹੱਥ ਦੇ ਵਿੱਚ ਜ਼ਮੀਨ ਧਰਨੀ ਜ਼ਰੂਰ ਸ਼ੁਰੂ ਕਰਤੀ ਹੈ। ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਸਭ ਤੋਂ ਵੱਡਾ ਫੂਡ ਦਾ ਹੱਬ ਪੰਜਾਬ ਬਣੇਗਾ, ਇਹ ਵਿਸ਼ਵ ਪੱਧਰ ਦੀ ਗੱਲ ਹੋ ਰਹੀ ਹੈ, ਉਸ ਵੇਲੇ ਸਾਡੇ ਕੋਲ ਇੱਕ ਮਰਲਾ ਵੀ ਜ਼ਮੀਨ ਨਹੀਂ ਬਚਣੀ। ਦੇਖਿਓ ਤੁਸੀਂ, ਇਹ ਹੋਊਗਾ। ਸੋ ਜੇ ਕਿਸੇ ਕਾਰਨ ਕਰਕੇ ਤੁਹਾਨੂੰ ਇੱਕ ਥਾਂ ਤੋਂ ਜ਼ਮੀਨ ਵੇਚਣੀ ਪੈਂਦੀ ਹੈ ਤਾਂ ਦੂਜੀ ਥਾਂ ਤੇ ਪੰਜਾਬ ਦੇ ਵਿੱਚ ਵੱਧ ਜ਼ਮੀਨ ਜ਼ਰੂਰ ਖਰੀਦ ਲਿਓ। ਪੰਜਾਬ ਦੀ ਧਰਤੀ ਤਾਂ ਐਡੀ ਬਰਕਤ ਵਾਲੀ ਹੈ, ਇੱਥੇ ਜ਼ਮੀਨ ਖਰੀਦੇ ਦਾ ਹਮੇਸ਼ਾ ਫਾਇਦਾ ਹੀ ਹੋਏਗਾ, ਕਦੇ ਤੁਹਾਨੂੰ ਨੁਕਸਾਨ ਨਹੀਂ ਹੋਏਗਾ।